ਫਲਾਟ ਜਿਹੜਾ ਉਹ ਸਾਫ ਹੋ ਗਿਆ ਕਿ ਇਹ ਕਿਹਦਾ ਖੇਤ ਆ ਸੋ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ ਨਿਯਮ ਤਹਿਤ 31 ਦਸੰਬਰ ਤੱਕ 31 ਦਸੰਬਰ ਤੱਕ ਸਾਰੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਕਿਸਾਨ ਜਿਹੜੇ ਨੇਗੇ ਬਗੈਰ ਕਿਸੇ ਪਰਮਟ ਦੇ ਬਗੈਰ ਕਿਸੇ ਐਨਓਸੀ ਦੇ ਉਹ ਜਿਹੜੀ ਰੇਤ ਆ ਉਹ ਜਿਹੜੀ ਸਿਲਟਾ ਉਹਨੂੰ ਉਹ ਆਪਣੇ ਖੇਤ ਚੋਂ ਬਾਹਰ ਕੱਢ ਸਕਦੇ ਨੇਗੇ ਉਹ ਸੈਟ ਨੂੰ ਰੇਟ ਨੂੰ ਜਿਹੜਾ ਉਹ ਓਪਨ ਮਾਰਕੀਟ ਚ ਵੀ ਵੇਚ ਸਕਦੇ ਨੇਗੇ ਔਰ ਉਹਦੇ ਉੱਤੇ ਮੈਸਨਮੈਕਸ ਕਲੂਸਿਵ ਜਿਹੜਾ ਰਾਈਟ ਆ ਉਸ ਕਿਸਾਨ ਦਾਗਾ ਜਿਹੜਾ ਕਿਸਾਨ ਉੱਥੇ ਖੇਤੀ ਕਰ ਰਿਹਾ ਸੀਗਾ ਸੋ ਅੱਜ ਇਹ ਅਸੀਂ ਆਰਡਰ ਪਾਸ ਕੀਤਾਗਾ ਕਿ ਆਉਣ ਵਾਲੇ 31 ਦਸੰਬਰ ਤੱਕ ਕਿਸਾਨ ਜਿਹੜਾ ਉਹ ਆਪਣੇ ਖੇਤ ਵਿੱਚੋਂ ਆਪਣੀ ਰੇਟ ਚੁੱਕ ਸਕਦਾਗਾ ਜ ਜਿਹੜੀ ਮਿੱਟੀ ਹਟ ਕੇ ਆ ਗਈ ਜਾਂ ਜਿਹੜਾ ਉਹਦੇ ਨਾਲ ਸਿਲਟਿੰਗ ਹੋ ਗਈ ਉਹ ਜਿਹੜੀ ਸਿਲਟ ਨੂੰ ਡੀ ਸਿਲਟਿੰਗ ਕਰ ਸਕਦਾਗਾ 31 ਦਸੰਬਰ ਤੱਕ ਕੋ ਨੂੰ ਕੋਈ ਪਰਮਿਟ ਲੈਣ ਦੀ ਲੋੜ ਨਹੀਂ ਕੋਈ ਕਿਸੇ ਕੋਲ ਅਧਿਕਾਰੀ ਕੋਲ ਜਾਣ ਦੀ ਲੋੜ ਨਹੀਂ ਸੋ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਆ ਕਿਉਂਕਿ ਜੇ ਅਸੀਂ ਇਹ ਸਮੇਂ ਸਿਰ ਫੈਸਲਾ ਨਾ ਲੈਂਦੇ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਜਿਹੜਾ ਉਹ ਅਗਲੀ ਫਸਲ ਜਿਹੜੀ ਆ ਉਹ ਨਹੀਂ ਵੇਚ ਸਕਣਾ ਸੀਗਾ ਅੱਜ ਅਸੀਂ ਸਾਡੇ ਕਿਸਾਨ ਨੂੰ ਇਸ ਗੱਲ ਹੀ ਕੰਪੀਟੈਂਟ ਬਣਾਇਆਗਾ ਕਿ ਉਹ ਬਿਲਕੁਲ ਆਪਣੀ ਸਫਾਈ ਕਰਕੇ ਉੱਥੇ ਜਿਹੜੀ ਆ ਆਪਣੀ ਫਸਲ ਆ ਉਹ ਅਗਲੀ ਫਸਲ ਜਿਹੜੀ ਆ ਉਹ ਵੇਚ ਸਕਦਾਗਾ ਇਸੇ ਤਰੀਕੇ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆਗਾ ਹੁਣ ਤੱਕ ਦਾ ਇਤਿਹਾਸਿਕ ਫੈਸਲਾਗਾ ਜੇ ਹੁਣ ਤੱਕ ਦੇ ਮੁਆਵਜ਼ੇ ਦੀ ਗੱਲ ਕਰੀਏ ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਵੀ 20000 20000 ਰੁਪਇਆ ਪ੍ਰਤੀ ਪ੍ਰਤੀ ਏਕੜ ਦੇ حساب ਨਾਲ ਮੁਆਵਜ਼ਾ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨ ਹਤਾਈਆਂ ਬਹੁਤ ਸਾਰੀਆਂ ਆਈਆਂ ਜਿੰਨਾਂ ਨੇ ਕਿ ਆ ਕੇ ਸੀ ਕਿਸਾਨਾਂ ਦੇ ਰਾਖੇ ਆ ਪਰ ਲੇਕਿਨ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ ਹਸਤਾਖਰ ਨਹੀਂ ਲਿਆ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਦੇ ਫੱਕ ਵਿੱਚ ਲਿਆਗਾ ਕਿ 20000 ਰੁਪਏ ਤੱਕ ਦਾ ਪ੍ਰਤੀ ਏਕੜ 20000 ਰੁਪਏ ਤੱਕ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਦੇਊਗੀ ਇਹ ਮੈਂ ਸਮਝਦਾ ਪੰਜਾਬ ਦੇਸ਼ ਪਰਦਾ ਖਲੋਤਾ ਪਹਿਲਾ ਸੂਬਾ ਬਣ ਗਿਆ ਜਿਹਦੇ ਅੰਦਰ ਜਦੋਂ ਵੀ ਕੋਈ ਆਫਤ ਆਈ ਹੈ ਇਹਨਾਂ ਮੁਆਵਜ਼ਾ ਨਹੀਂ ਮਿਲੇ ਕਿਸੇ ਵੀ ਹੋਰ ਸੂਬੇ ਚਾਹੇ ਸਾਡੇ ਕਿਸੇ ਵੀ ਸੂਬੇ ਦੀ ਆਪਾਂ ਕੰਪੇਰੀਸ਼ਨ ਕਰ ਲਈਏ ਕਿਸੇ ਸੂਬੇ ਚ ਇਹ ਨਹੀਂ ਮਿਲਿਆ ਸੋ ਮੈਂ ਸਮਝਦਾ ਬਹੁਤ ਵੱਡਾ ਰਾਹਤ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਲਈ ਆ ਪੰਜਾਬ ਦੇ ਆਵਾਮ ਦੇ ਲਈ ਆ ਇਸੇ ਤਰੀਕੇ ਹੜ੍ਹਾਂ ਦੇ ਕਾਰਨ ਜਿਨ੍ਹਾਂ ਦੀ ਜਾਨ ਚਲੀ ਗਈ ਉਹਨਾਂ ਨੂੰ 4 ਲੱਖ ਰੁਪਏ ਪ੍ਰਤੀ ਵਿਅਕਤੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ ਔਰ ਇਸ ਤੋਂ ਇਲਾਵਾ ਬਿਲਕੁਲ ਜਿਨ੍ਹਾਂ ਦੇ ਘਰ ਪੂਰੇ ਜਿਹੜੇ ਢਹਿ ਗਏ ਪੂਰੀ ਤਰ੍ਹਾਂ ਪਾਣੀ ਚ ਰੁੜ ਗਏ ਹਜ਼ਾਰਾਂ ਪਰਿਵਾਰ ਉਹਨਾਂ ਦਾ ਵਿਸ਼ੇਸ਼ ਜਿਹੜਾ ਸਰਵੇ ਕਰਵਾਇਆ ਜਾ ਰਿਹਾਗਾ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਰਾਹਤ ਪੈਕੇ ਦੇਵਾਂਗੇ ਇਸ ਤੋਂ ਇਲਾਵਾ ਜਿਹੜੇ ਜਿੰਨਾ ਕਿਸਾਨਾਂ ਨੇ ਸਟੇਟ ਪੰਜਾਬ ਦੇ ਕੋਆਪਰੇਟਿਵ ਸਟੇਟ ਬੈਂਕ ਸਟੇਟ ਐਗਰੀਕਲਚਰ ਬੈਂਕ ਤੋਂ ਕੋਈ ਵੀ ਕਰਜ਼ਾ ਲਿਆਗਾ ਉਹਨਾਂ ਨੂੰ ਜਿਹੜਾ ਕਰਜ਼ੇ 6 ਮਹੀਨਿਆਂ ਤੱਕ ਉਹਨਾਂ ਨੂੰ ਕੋਈ ਵੀ ਕਿਸ਼ਤ ਜਿਹੜੀ ਆ ਉਹ ਨਹੀਂ ਦੇਣੀ ਹੋਊਗੀ ਔਰ 6 ਮਹੀਨੇ ਤੱਕ ਜਿਹੜਾ ਉਹਨਾਂ ਨੂੰ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲੱਗੂਗਾ 6 ਮਹੀਨੇ ਤੱਕ ਨਾ ਕੋਈ ਉਹਨਾਂ ਨੇ ਕਿਸ਼ਤ ਦੇਣੀ ਔਰ ਨਾ ਹੀ ਉਹਨਾਂ 6 ਮਹੀਨੇ ਜਿਹੜੇ ਡੈਫਰ ਕੀਤਾ ਗਿਆਗਾ ਉਸ ਦੇ ਉੱਤੇ ਕੋਈ ਵਿਆਜ ਲੱਗੂਗਾ ਇਸੇ ਤਰੀਕੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈ ਕਿ ਮੀਸੀਕੌਸ ਜਾਂ ਜਿਵੇਂ ਮੈਂ ਗੱਲ ਕਰਾਂ ਬਫੈਲੋਜ਼ ਬੱਕਰੀਆਂ ਪੋਲਟਰੀ ਦੇ ਹੋਰ ਜਿੰਨੇ ਵੀ ਪਸ਼ੂ ਜਿਹੜੇ ਨੇਗੇ ਉਹ ਹੜ ਗਏ ਨੇਗੇ ਉਹਨਾਂ ਦੀ ਮਾਤ ਹੋ ਗਈ ਆ ਖਤਮ ਹੋ ਗਏ ਨੇ ਉਨਾਂ ਨਾਲ ਉਹ ਵੀ ਵੰਦੀ ਰਾਸ਼ੀ ਜਿਹੜੀ ਆ ਉਹਦੇ ਮਾਲਕ ਦੇ ਜਿਹੜੀ ਮਾਲਕ ਜਿਹੜਾ ਜਦੋਂ ਫਾਰਮ ਭਰ ਕੇ ਦੇਊਗਾ ਉਹ ਵੀ ਜਿਹੜੀ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ ਇਸੇ ਤਰੀਕੇ ਜਿਹੜੀਆਂ ਪਸ਼ੂਆਂ ਵਿੱਚ ਬਿਮਾਰੀਆਂ ਨੂੰ ਰੋਕਣ ਦੇ ਲਈ ਕਿਉਂਕਿ ਜਦੋਂ ਇਹ ਪਾਣੀ ਬਿਲਕੁਲ ਖਤਮ ਹੋ ਗਿਆ ਜਦੋਂ ਸਾਫ਼ ਹੋ ਗਿਆ ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਨੇਗੀਆਂ ਉਹ ਬਿਮਾਰੀਆਂ ਰੋਕਣ ਦੇ ਲਈ ਸਪੈਸ਼ਲ ਵੈਕਸੀਨੇਸ਼ਨ ਜਿਹੜੀ ਆ ਉਹ ਪੰਜਾਬ ਪਰਦੇ ਪਸ਼ੂਆਂ ਦੇ ਅੰਦਰ ਜਿਹੜੇ ਡਿਫਰੈਂਟ ਬਿਵਾਰੀਆਂ ਆ ਸਕਦੀਆਂ ਨੇਗੀਆਂ ਜਿਸ ਪ੍ਰਕਾਰ ਦੀ ਬਿਮਾਰੀ ਆ ਸਕਦੀ ਹੈ ਉਸ ਪ੍ਰਕਾਰ ਦੀ ਬਿਮਾਰੀ ਜਿਹੜੀ ਹੈ ਰੋਕਣ ਦੇ ਲਈ ਰਕਸ਼ੀਨੇਸ਼ਨ ਜਿਹੜੀ ਆ ਕਰਵਾਈ ਜਾਊਗੀ ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਜਿਹੜੀਆਂ ਹੜ੍ਹਾਂ ਤੋਂ ਬਾਅਦ ਕਾਫੀ ਸਾਰੀਆਂ ਬਿਮਾਰੀਆਂ ਫੈਲਣ ਦਾ ਖਤਰਾਗਾ ਉਹਦੇ ਦੇ ਹੀ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇਗੇ ਲਗਭਗ 1700 ਪਿੰਡ ਅਤੇ 300 ਸ਼ਹਿਰੀ ਬਾਡਾਂ ਦੇ ਅੰਦਰ ਫੋਗਿੰਗ ਮਸ਼ੀਨਾ ਜਿਹੜੀਆਂ ਨੇ ਫੋਗਿੰਗ ਮਸ਼ੀਨਾ ਦੇਵਾਂਗੇ ਤਾਂ ਕਿ ਉਹ ਫੋਗਿੰਗ ਕਰਕੇ ਉਸ ਖੇਤਰ ਨੂੰ ਜਿਹੜਾ ਇਲਾਕੇ ਦੇ ਬਚਾਇਆ ਜਾਵੇ ਅਤੇ ਲੋਕਾਂ ਨੂੰ ਬਚਾਇਆ ਜਾਵੇ ਇਸ ਤੋਂ ਇਲਾਵਾ ਹਰੇਕ ਕਲੀਨਿਕ ਦੇ ਉੱਤੇ ਚੈ ਮਹੱਲਾ ਕਲੀਨਿਕ ਆ ਚਾਹੋ ਸਬਡਿਵੀਜ਼ਨਲ ਹਸਪੀਟਲ ਆ ਚਾਹੋ ਡਿਸਟ੍ਰਿਕਟ ਲੈਵਲ ਦਾ ਅਫੀਸਰ ਹਰੇਕ ਹਸਪੀਟਲ ਦੇ ਅੰਦਰ ਜਿਹੜੀਆਂ ਦਵਾਈਆਂ ਨੇ ਪਹੁੰਚਾਈਆਂ ਜਾਣਗੀਆਂ ਔਰ ਹਰੇਕ ਪਿੰਡ ਦੇ ਅੰਦਰ ਇੱਕ ਸਪੈਸ਼ਲ ਕੈਂਪ ਜਿਹੜਾ ਮੈਡੀਕਲ ਕੈਂਪ ਜਿਹੜਾ ਉਹ ਲਾਇਆ ਜਾਊਗਾ ਜਿੱਥੇ ਟੋਟਲ ਇਲਾਜ ਜਿਹੜਾ ਹੈਗਾ ਉਹ ਹੋਊਗਾ ਔਰ ਸਾਰੀ ਛੋਟੀ ਮੋਟੀ ਇਲਾਜ ਦਾ ਛੋਟਾ ਮੋਟਾ ਇਲਾਜ ਹੋਊਗਾ ਔਰ ਲੋਕਾਂ ਨੂੰ ਮੈਂ ਸੰਬੰਧਾ ਵੱਡੀ ਅਰਲੀ ਮਿਲੂਗੀ ਇਸ ਤੋਂ ਬਿਨਾ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੜਾਂ ਦਾ ਜਦੋਂ ਬਿਲਕੁਲ ਪ੍ਰਭਾਵ ਖਤਮ ਹੋ ਗਿਆ ਤਾਂ ਤੁਰੰਤ ਹਰੇਕ ਪਿੰਡ ਸ਼ਹਿਰ ਬਾੜ ਦੇ ਅੰਦਰ ਸਫਾਈ ਦੀ ਮਹਿੰਮ ਜਿਹੜੀ ਆ ਉਹ ਵੱਡੇ ਪੱਧਰ ਤੇ ਚਲਾਈ ਜਾਊਗੀ ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਜਿਹੜਾ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਵਿਗੜ ਗਿਆ ਰੂਪ ਉਹਨੂੰ ਦੁਬਾਰਾ ਸ਼ਾਨਦਾਰ ਬਣਾਇਆ ਜਾਵੇ ਇਸ ਤੋਂ ਇਲਾਵਾ ਹੜਾਂ ਕਾਰਨ ਸੜਕਾਂ ਬਿਜਲੀ ਦੇ ਖੰਭੇ ਤਾਰਾਂ ਸਭ ਸਿਸਟਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਸਕੂਲਾਂ ਦਾ ਕਲੀਨਿਕਾਂ ਦਾ ਸਰਕਾਰੀ ਜਾਇਦਾਦਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਉਹ ਸਾਰੇ ਦਾ ਨੁਕਸਾਨ ਦਾ ਜਿਹੜੀ ਯੋਜਨਾ ਅਸੀਂ ਤਿਆਰ ਕਰ ਰਹੇ ਆ ਉਹਦਾ ਅਸੈਸਮੈਂਟ ਸਰਵੇ ਹੋ ਰਿਹਾਗਾ ਸੋ ਸਰਵੇ ਦੇ ਮੁਤਾਬਕ ਜਿਹੜਾ ਅਸੀਂ ਉਹਨਾਂ ਬਿਲਡਿੰਗਾਂ ਨੂੰ ਵੀ ਦੁਬਾਰਾ ਰੀਬਿਲਡ ਕਰਾਂਗੇ ਜਿੱਥੇ ਕਿਤੇ ਰਿਪੇਅਰ ਦੀ ਲੋੜ ਹੋਈ ਛੋਟੀ ਰਿਪੇਅਰ ਦਾ ਸਰਦਾਰ ਰਿਪੇਅਰ ਕਰ ਲਾਂਗੇ ਔਰ ਜਿੱਥੇ ਕਿਤੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਗੱਲ ਹੋਈ ਤਾਂ ਦੁਬਾਰਾ ਵੀ ਬੜਾਵਾਂਗੇ ਸੋ ਮੇਰਾ ਕਹਿਣ ਦਾ ਭਾਵ ਆਜ ਬਹੁਤ ਹੀ ਇਤਿਹਾਸਿਕ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਏ ਨੇਗੇ ਮਾਨ ਜੋ ਸੀਐਮ ਸਾਹਿਬ ਨੇ ਲਾਏ ਨੇਗੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਖੁਦ ਉਹ ਬਿਮਾਰ ਹੁੰਦੇ ਹੋਏ ਵੀ ਪੰਜਾਬ ਦੇ ਹਰ ਇੱਕ ਨਾਗਰਿਕ ਲਈ ਚਿੰਤਤ ਰਹੇਗੇ ਹਰ ਇੱਕ ਵਿਅਕਤੀ ਲਈ ਚਿੰਤਤ ਨੇ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੜ ਦੀ ਮਾਰ ਚ ਆਇਆਗਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਕੁਦਰਤੀ ਕਰੋਪੀ ਦੇ ਨਾਲ ਆਇਆਗਾ ਪੰਜਾਬ ਸਰਕਾਰ ਬਿਲਕੁਲ ਅੱਜ ਸਪਸ਼ਟ ਐਲਾਨ ਕਰ ਦਿਆ ਕਿ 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 ਪੈਸਾ ਜਿਹੜਾ ਅਸੀਂ ਦੇਵਾਂਗੇ ਪਰ ਲੇਕਿਨ ਜਦੋਂ ਸਰਵੇ ਮੁਕੰਮਲ ਹੋ ਗਿਆ ਜਿੰਨੀਆਂ ਅਨਾਉਂਸਮੈਂਟਾਂ ਕੀਤੀਆਂ ਰਹੀਆਂ ਇਹ ਸਾਰੀਆਂ ਸਮੇਂ ਸਮੇਂ ਸਿਰ ਲਾਗੂ ਕਰਾਂਗੇ ਤਾਂ ਕਿ ਪੰਜਾਬ ਦਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਸਰਕਾਰ ਇਹ ਨਾ ਫੀਲ ਕਰੇ ਕਿ ਪੰਜਾਬ ਸਰਕਾਰ ਨਾਲ ਨਹੀਂ ਖੜੀ ਔਰ ਪੰਜਾਬ ਸਰਕਾਰ ਡਟ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਡਟ ਕੇ ਹਰ ਇੱਕ ਹਰ ਪੀੜਤ ਵਿਅਕਤੀ ਦੇ ਨਾਲ ਬਿਲਕੁਲ ਸਾਥ ਖੜੀ ਆ ਬਹੁਤ ਬਹੁਤ ਧੰਨਵਾਦ ਜੀ ਜੀ ਬਹੁਤ ਬਹੁਤ ਧੰਨਵਾਦ ਇਹ ਗੱਲ ਆਤੀ ਹੈ ਸਤਿ ਸ਼੍ਰੀ ਅਕਾਲ ਆ ਰਹੇ ਨੇ ਤਾਂ